ਅੱਜ ਅਸੀਂ ਬਣਾਵਾਂਗੇ ਆਲੂ ਮਟਰ ਦੀ ਸਬਜ਼ੀ। ਆਲੂ ਮਟਰ ਦੀ ਸਬਜ਼ੀ ਤਾਂ ਹਰ ਕੋਈ ਬਣਾ ਹੀ ਲੈਂਦਾ ਔਰ ਹਰ ਘਰ ਦੇ ਵਿੱਚ ਅਲੱਗ-ਅਲੱਗ ਤਰੀਕੇ ਦੇ ਨਾਲ ਇਹ ਸਬਜ਼ੀ ਜਿਹੜੀ ਹੈ ਬਣਦੀ ਹੈ। ਪਰ ਮੈਂ ਜਿਹੜਾ ਤਰੀਕਾ ਅੱਜ ਤੁਹਾਨੂੰ ਦੱਸਾਂਗੀ ਨਾ ਆਲੂ ਮਟਰ ਦੀ ਸਬਜ਼ੀ ਬਣਾਉਣ ਦਾ, ਇਸ ਤਰੀਕੇ ਦੇ ਨਾਲ ਤੁਸੀਂ ਰੋਜ਼ ਬਣਾ ਕੇ ਖਾਣਾ ਚਾਹੋਗੇ, ਇੰਨੀ ਜ਼ਿਆਦਾ ਇਹ ਸਵਾਦ ਬਣ ਕੇ ਤਿਆਰ ਹੁੰਦੀ ਹੈ। ਤੇ ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਲਾਸਟ ਤੱਕ ਦੇਖਿਓ ਕਿ ਮੈਂ ਕਿੱਦਾਂ ਬਣਾ ਕੇ ਤਿਆਰ ਕਰ ਰਹੀ ਹਾਂ। ਜੇਕਰ ਚੰਗੀ ਲੱਗੇ ਲਾਈਕ ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਇਹ ਸਬਜ਼ੀ ਬਣਾਉਣ ਦੇ ਲਈ ਗੈਸ ਦੇ ਉੱਤੇ ਕੜਾਹੀ ਰੱਖੀ ਹੈ ਤੇ ਇਹਦੇ ਵਿੱਚ ਇੱਕ ਚਮਚ ਤੇਲ ਪਾਉਣਾ। ਸਰ੍ਹੋਂ ਦਾ ਤੇਲ ਮੈਂ ਲਿਆ, ਜਿਹੜਾ ਤੁਸੀਂ ਕੁਕਿੰਗ ਆਇਲ ਖਾਂਦੇ ਹੋ ਉਹੀ ਪਾ ਲਿਓ। ਇਹਨੂੰ ਚੰਗੀ ਤਰ੍ਹਾਂ ਗਰਮ ਕਰਨਾ ਆਪਾਂ। ਤੇਲ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਇਹਦੇ ਵਿੱਚ ਪਾਵਾਂਗੇ ਪਤਲੇ ਪਤਲੇ ਟੁਕੜਿਆਂ ਦੇ ਵਿੱਚ ਕੱਟੇ ਹੋਏ ਆਲੂ। ਮੈਂ ਚਾਰ ਆਲੂ ਲਏ ਆ, ਇਹਨਾਂ ਨੂੰ ਆਪਾਂ ਤੇਲ ਵਿੱਚ ਪਾ ਦੇਣਾ। ਇਹਦੇ ਨਾਲ ਹੀ ਆਪਾਂ ਪਾ ਦੇਣੇ ਆ ਹਰੇ ਮਟਰ। ਮੈਂ ਇੱਕ ਕੱਪ ਹਰੇ ਮਟਰ ਲਏ ਆ, ਫਰੈਸ਼ ਵਾਲੇ ਤਾਜ਼ੇ ਹਰੇ ਮਟਰ ਜਿਹੜੇ ਲਏ ਆ। ਇਹ ਪਾ ਕੇ ਇਹਨਾਂ ਨੂੰ ਆਪਾਂ ਸੱਤ ਤੋਂ ਅੱਠ ਮਿੰਟ ਤੱਕ ਜਿਹੜਾ ਆ ਫਰਾਈ ਕਰਨਾ। ਜਦੋਂ ਤੱਕ ਆਲੂ ਜਿਹੜੇ ਆ ਸੱਠ ਤੋਂ ਸੱਤਰ ਪਰਸੈਂਟ ਤੱਕ ਗਲ ਨਹੀਂ ਜਾਂਦੇ, ਉਦੋਂ ਤੱਕ ਇਹਨਾਂ ਨੂੰ ਆਪਾਂ ਫਰਾਈ ਕਰਨਾ। ਜਦੋਂ ਆਪਾਂ ਇਸ ਤਰੀਕੇ ਦੇ ਨਾਲ ਸਬਜ਼ੀ ਦੇ ਵਿੱਚ ਆਲੂ ਮਟਰ ਜਿਹੜੇ ਆ ਪਾਵਾਂਗੇ ਤੇ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੋਏਗੀ। ਤੇ ਜਦੋਂ ਤੱਕ ਆਲੂ ਮਟਰ ਫਰਾਈ ਹੋ ਰਹੇ ਆ, ਉਦੋਂ ਤੱਕ ਆਪਾਂ ਮਸਾਲਾ ਬਣਾ ਕੇ ਤਿਆਰ ਕਰ ਲੈਂਦੇ ਹਾਂ। ਮਸਾਲਾ ਬਣਾਉਣ ਦੇ ਲਈ ਦੋ ਪਿਆਜ਼ ਲਏ ਜਿਨ੍ਹਾਂ ਨੂੰ ਮੈਂ ਕੱਟ ਲਿਆ, ਇੱਕ ਅਦਰਕ ਦਾ ਟੁਕੜਾ ਲਿਆ, ਇਹਨੂੰ ਵੀ ਮੈਂ ਚਾਰ ਟੁਕੜਿਆਂ ਦੇ ਵਿੱਚ ਕੱਟ ਲਿਆ ਤੇ ਕੁਝ ਕੁ ਕਲੀਆਂ ਮੈਂ ਲਸਣ ਦੀਆਂ ਲਈਆਂ। ਇਹਨਾਂ ਨੂੰ ਗ੍ਰਾਈਂਡਰ ਜਾਰ ਦੇ ਵਿੱਚ ਪਾਵਾਂਗੇ ਤੇ ਦਰਦਰਾ ਮਸਾਲਾ ਪੀਸ ਕੇ ਤਿਆਰ ਕਰਾਂਗੇ। ਪੇਸਟ ਨਹੀਂ ਬਣਾਉਣਾ ਇਹਦਾ, ਦਰਦਰਾ ਮਸਾਲਾ ਇਹਦਾ ਪੀਸ ਕੇ ਤਿਆਰ ਕਰਨਾ। ਤੁਸੀਂ ਕੁੱਟ ਕੇ ਜਾਂ ਫਿਰ ਚੋਪਰ ਦੇ ਵਿੱਚ ਚੋਪ ਕਰਕੇ ਵੀ ਮਸਾਲਾ ਜਿਹੜਾ ਪਾ ਸਕਦੇ ਹੋ। ਇਹਨਾਂ ਨੂੰ ਮੈਂ ਪੀਸ ਲਿਆ, ਇਹਨਾਂ ਨੂੰ ਆਪਾਂ ਇੱਕ ਸਾਈਡ 'ਤੇ ਰੱਖਾਂਗੇ ਤੇ ਆਪਾਂ ਟਮਾਟਰ ਲਏ ਆ ਪੰਜ, ਇਹਨਾਂ ਨੂੰ ਆਪਾਂ ਟੁਕੜਿਆਂ ਦੇ ਵਿੱਚ ਕੱਟ ਕਰ ਲੈਣਾ। ਮੈਂ ਪੰਜ ਹਰੀਆਂ ਮਿਰਚਾਂ ਲਈਆਂ, ਤੁਸੀਂ ਆਪਣੇ ਤਿੱਖੇ ਦੇ ਹਿਸਾਬ ਨਾਲ ਹਰੀਆਂ ਮਿਰਚਾਂ ਜਿਹੜੀਆਂ ਪਾ ਸਕਦੇ ਹੋ, ਘੱਟ ਵੱਧ ਕਰ ਸਕਦੇ ਹੋ। ਹੁਣ ਇਹਨਾਂ ਨੂੰ ਵੀ ਆਪਾਂ ਗ੍ਰਾਈਂਡਰ ਜਾਰ ਦੇ ਵਿੱਚ ਪਾਵਾਂਗੇ ਟਮਾਟਰ ਤੇ ਹਰੀਆਂ ਮਿਰਚਾਂ ਨੂੰ। ਇਹਦਾ ਆਪਾਂ ਪੇਸਟ ਬਣਾ ਕੇ ਤਿਆਰ ਕਰਨਾ। ਜਦੋਂ ਆਪਾਂ ਟਮਾਟਰ ਜਿਹੜੇ ਪੇਸਟ ਬਣਾ ਕੇ ਤੜਕੇ ਦੇ ਵਿੱਚ ਪਾਵਾਂਗੇ ਤਾਂ ਗ੍ਰੇਵੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਏਗੀ, ਬਹੁਤ ਹੀ ਵਧੀਆ ਬਣ ਕੇ ਤਿਆਰ ਹੋਏਗੀ। ਟਮਾਟਰ ਜਿਹੜੇ ਇਹਨਾਂ ਨੂੰ ਵੀ ਮੈਂ ਗ੍ਰਾਈਂਡ ਕਰ ਲਿਆ, ਇਹਨਾਂ ਨੂੰ ਆਪਾਂ ਹੁਣ ਰੱਖਣੇ ਆ ਇੱਕ ਸਾਈਡ 'ਤੇ। ਮਸਾਲੇ ਸਾਡੇ ਤਿਆਰ ਹੈ। ਹੁਣ ਚੱਲਦੇ ਹਾਂ ਗੈਸ ਵੱਲ। ਜਿਹੜੇ ਆਲੂ ਤੇ ਮਟਰ ਹੈ, ਇਹਨਾਂ ਨੂੰ ਮੈਂ ਦੋ ਤਿੰਨ ਵਾਰ ਵਿੱਚ ਵਿੱਚ ਹਿਲਾ ਡੁਲਾ ਦਿੱਤਾ ਸੀ ਤਾਂ ਕਿ ਦੋਨਾਂ ਸਾਈਡਾਂ ਤੋਂ ਆਲੂ ਜਿਹੜੇ ਚੰਗੀ ਤਰ੍ਹਾਂ ਦੇ ਨਾਲ ਫਰਾਈ ਹੋ ਜਾਣ। ਤੇ ਸੱਤਰ ਕੁ ਪਰਸੈਂਟ ਤੱਕ ਜਿਹੜੇ ਆਲੂ ਹੈ ਇਹ ਪੱਕ ਚੁੱਕੇ, ਇਹਨਾਂ ਨੂੰ ਮੈਂ ਤੁਹਾਨੂੰ ਕੱਟ ਕੇ ਦਿਖਾ ਰਹੀ ਹਾਂ। ਹੁਣ ਇਹਨਾਂ ਨੂੰ ਆਪਾਂ ਇੱਕ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਬਾਕੀ ਦੇ ਜਿਹੜਾ ਕੱਚੀ ਰਹਿ ਗਈ ਸਬਜ਼ੀ, ਇਹ ਗ੍ਰੇਵੀ ਦੇ ਵਿੱਚ ਪੱਕ ਜਾਏਗੀ। ਹੁਣ ਫੇਰ ਤੋਂ ਆਪਾਂ ਇਸੇ ਕੜਾਹੀ ਦੇ ਵਿੱਚ ਪਾਵਾਂਗੇ ਤੇਲ। ਦੋ ਚਮਚ ਸਰ੍ਹੋਂ ਦਾ ਤੇਲ ਆਪਾਂ ਹੋਰ ਪਾਉਣਾ ਇਹਦੇ ਵਿੱਚ ਤੇ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰਾਂਗੇ। ਵੀਡੀਓ ਤੁਸੀਂ ਕਿੱਥੋਂ ਕਿੱਥੋਂ ਦੇਖ ਰਹੇ ਹੋ ਕਮੈਂਟ ਕਰਕੇ ਜ਼ਰੂਰ ਦੱਸਿਓ, ਔਰ ਮੇਰੀ ਵੀਡੀਓ ਤੁਹਾਨੂੰ ਕਿੱਦਾਂ ਲੱਗਦੀ ਹੈ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹਦੇ ਵਿੱਚ ਅੱਧਾ ਚਮਚ ਜੀਰਾ ਤੇ ਜਿਹੜਾ ਆਪਾਂ ਮਸਾਲਾ ਬਣਾ ਕੇ ਰੱਖਿਆ ਆ ਪਿਆਜ਼, ਅਦਰਕ ਤੇ ਲਸਣ ਦਾ, ਇਹ ਆਪਾਂ ਪਾ ਦੇਣਾ। ਇਹਨੂੰ ਆਪਾਂ ਫਰਾਈ ਕਰਾਂਗੇ ਚੰਗੀ ਤਰ੍ਹਾਂ ਦੇ ਨਾਲ, ਜਦੋਂ ਤੱਕ ਇਹਦਾ ਕਲਰ ਚੇਂਜ ਨਹੀਂ ਹੋ ਜਾਂਦਾ ਉਦੋਂ ਤੱਕ। ਗੈਸ ਦੀ ਫਲੇਮ ਮੀਡੀਅਮ ਰੱਖਣੀ ਹੈ।
ਤੁਸੀਂ ਆਪਣੇ ਘਰ ਆਲੂ ਮਟਰ ਦੀ ਸਬਜ਼ੀ ਕਿੱਦਾਂ ਬਣਾਉਂਦੇ ਹੋ, ਇਹ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ। ਮਸਾਲਾ ਸਾਡਾ ਜਿਹੜਾ ਇਹ ਤੁਸੀਂ ਦੇਖ ਸਕਦੇ ਹੋ ਫਰਾਈ ਹੋ ਗਿਆ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਕੁਝ ਪੀਸੇ ਹੋਏ ਮਸਾਲੇ। ਇੱਕ ਚਮਚ ਪਾਵਾਂਗੇ ਧਨੀਆ ਪਾਊਡਰ, ਇੱਕ ਚਮਚ ਪਾਵਾਂਗੇ ਨਮਕ ਦਾ, ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਨਮਕ ਜਿਹੜਾ ਘੱਟ ਵੱਧ ਕਰ ਸਕਦੇ ਹੋ। ਅੱਧਾ ਕੁ ਚਮਚ ਇਹਦੇ ਵਿੱਚ ਹਲਦੀ ਪਾਊਡਰ ਪਾਵਾਂਗੇ, ਇੱਕ ਚੌਥਾਈ ਚਮਚ ਗਰਮ ਮਸਾਲਾ ਪਾ ਦੇਣਾ ਔਰ ਅੱਧਾ ਕੁ ਚਮਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ ਪਾਊਡਰ। ਹੁਣ ਇਹ ਮਸਾਲੇ ਜਿਹੜੇ ਦਸ ਕੁ ਸਕਿੰਟ ਲਈ ਆਪਾਂ ਤੜਕੇ ਦੇ ਵਿੱਚ ਭੁੰਨਣੇ ਆ। ਤੁਸੀਂ ਚਾਹੋ ਤਾਂ ਇਸ ਟਾਈਮ 'ਤੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾ ਸਕਦੇ ਹੋ ਤਾਂ ਕਿ ਮਸਾਲੇ ਜਿਹੜੇ ਜਲਣ ਨਾ। ਬਸ ਦਸ ਸਕਿੰਟ ਇਹਨਾਂ ਨੂੰ ਆਪਾਂ ਜਿਹੜਾ ਇਹ ਭੁੰਨਣਾ ਹੈ ਅਤੇ ਫਿਰ ਆਪਾਂ ਇਹਦੇ ਵਿੱਚ ਟਮਾਟਰ ਜਿਹੜੇ ਗ੍ਰਾਈਂਡ ਕਰਕੇ ਰੱਖੇ ਇਹ ਪਾਣੇ ਆ। ਤੜਕੇ ਨੂੰ ਚੰਗੀ ਤਰ੍ਹਾਂ ਭੁੰਨਣਾ ਬਹੁਤ ਜ਼ਰੂਰੀ ਹੁੰਦਾ। ਜੇਕਰ ਤੜਕਾ ਚੰਗੀ ਤਰ੍ਹਾਂ ਭੁੰਨਿਆ ਹੋਏਗਾ ਤਾਂ ਸਬਜ਼ੀ ਬਹੁਤ ਹੀ ਸਵਾਦ ਬਣ ਕੇ ਤਿਆਰ ਹੋਏਗੀ। ਅਤੇ ਇਸ ਕਾਰਨ ਸਾਰਾ ਸਵਾਦ ਹੀ ਤੜਕੇ ਦਾ ਹੁੰਦਾ ਹੈ ਸਬਜ਼ੀ ਦੇ ਵਿੱਚ। ਕੋਈ ਵੀ ਤੁਸੀਂ ਸਬਜ਼ੀ ਬਣਾਉਂਦੇ ਹੋ, ਉਹਦੇ ਵਿੱਚ ਤੜਕਾ ਜਿਹੜਾ ਚੰਗੀ ਤਰ੍ਹਾਂ ਭੁੱਜਿਆ ਹੋਣਾ ਚਾਹੀਦਾ। ਹੁਣ ਇਹਨੂੰ ਆਪਾਂ ਉਦੋਂ ਤੱਕ ਭੁੰਨਾਂਗੇ, ਫਰਾਈ ਕਰਾਂਗੇ, ਜਦੋਂ ਤੱਕ ਤੜਕਾ ਤੇਲ ਨਹੀਂ ਛੱਡ ਦਿੰਦਾ ਉਦੋਂ ਤੱਕ। ਜ਼ਿਆਦਾ ਮਸਾਲੇ ਮੈਂ ਸਬਜ਼ੀ ਦੇ ਵਿੱਚ ਨਹੀਂ ਪਾਏ ਆ, ਕਿਉਂਕਿ ਜ਼ਰੂਰਤ ਹੀ ਨਹੀਂ ਪੈਂਦੀ ਹੈ ਜ਼ਿਆਦਾ ਮਸਾਲੇ ਇਹਦੇ ਵਿੱਚ ਪਾਉਣ ਦੀ। ਤੜਕਾ ਜਿਹੜਾ ਸਾਡਾ ਭੁੱਜ ਚੁੱਕਿਆ, ਤੜਕੇ ਨੇ ਤੇਲ ਛੱਡ ਦਿੱਤਾ ਹੈ ਅਤੇ ਹੁਣ ਆਪਾਂ ਇਹਦੇ ਵਿੱਚ ਆਲੂ ਮਟਰ ਪਾ ਦੇਵਾਂਗੇ ਜਿਹੜੇ ਫਰਾਈ ਕਰਕੇ ਰੱਖੇ ਹੋਏ ਆ। ਅਤੇ ਆਲੂ ਮਟਰ ਨੂੰ ਤੜਕੇ ਦੇ ਵਿੱਚ ਮਿਕਸ ਕਰਕੇ ਦੋ ਮਿੰਟ ਪਹਿਲੇ ਇੱਦਾਂ ਹੀ ਪਕਾਵਾਂਗੇ ਖੁੱਲ੍ਹਾ ਛੱਡ ਕੇ। ਪਾਣੀ ਹਾਲੇ ਆਪਾਂ ਇਹਦੇ ਵਿੱਚ ਨਹੀਂ ਪਾਉਣਾ, ਸਿਰਫ ਦੋ ਮਿੰਟ ਇਹਨੂੰ ਆਪਾਂ ਪਕਾਉਣਾ। ਇਸ ਤਰੀਕੇ ਦੇ ਨਾਲ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ। ਇੱਕ ਵਾਰ ਤੁਸੀਂ ਜ਼ਰੂਰ ਬਣਾ ਕੇ ਦੇਖਿਓ ਇਸ ਤਰੀਕੇ ਦੇ ਨਾਲ ਇਹ ਸਬਜ਼ੀ। ਤਾਜ਼ੇ ਤਾਜ਼ੇ ਹਰੇ ਮਟਰ ਜਿਹੜੇ ਆ ਫਰੈਸ਼ ਫਰੈਸ਼ ਮਾਰਕੀਟ ਦੇ ਵਿੱਚ ਆ ਰਹੇ ਆ ਅਤੇ ਆਲੂ ਮਟਰ ਤਾਂ ਹਰ ਕੋਈ ਬਣਾਉਂਦਾ ਹੈ ਅਤੇ ਬਹੁਤ ਹੀ ਸਵਾਦ ਵੀ ਲੱਗਦੇ ਆ ਖਾਣ ਦੇ ਵਿੱਚ। ਹੁਣ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ। ਮੈਂ ਦੋ ਢਾਈ ਗਲਾਸ ਜਿਹੜੇ ਇਹਦੇ ਵਿੱਚ ਪਾਣੀ ਪਾ ਰਹੀ ਹਾਂ, ਪਰ ਪਾਣੀ ਜਦੋਂ ਵੀ ਪਾਉਣਾ ਗਰਮ ਪਾਉਣਾ। ਗਰਮ ਪਾਣੀ ਪਾਉਣ ਨਾਲ ਕੀ ਹੁੰਦਾ ਹੈ ਕਿ ਕੁਕਿੰਗ ਪ੍ਰੋਸੈਸ ਜਿਹੜਾ ਸਬਜ਼ੀ ਦਾ ਰੁਕਦਾ ਨਹੀਂ ਹੈ ਔਰ ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੀ ਹੈ ਔਰ ਝਟਪਟ ਬਣ ਜਾਂਦੀ ਹੈ। ਮੈਂ ਦੋ ਢਾਈ ਗਲਾਸ ਪਾਣੀ ਇਹਦੇ ਵਿੱਚ ਪਾ ਰਹੀ ਹਾਂ, ਤੁਸੀਂ ਆਪਣੀ ਗ੍ਰੇਵੀ ਦੇ ਹਿਸਾਬ ਨਾਲ ਦੇਖ ਲਿਓ ਘੱਟ ਪਾਉਣਾ ਜਾਂ ਵੱਧ ਪਾਉਣਾ। ਜੇਕਰ ਗਾੜ੍ਹੀ ਗ੍ਰੇਵੀ ਪਸੰਦ ਕਰਦੇ ਹੋ ਤਾਂ ਘੱਟ ਪਾਣੀ ਪਾਇਓ, ਜੇਕਰ ਪਤਲੀ ਗ੍ਰੇਵੀ ਪਸੰਦ ਕਰਦੇ ਹੋ ਤਾਂ ਪਾਣੀ ਥੋੜ੍ਹਾ ਜ਼ਿਆਦਾ ਪਾ ਲਿਓ। ਪਰ ਇਹ ਹਾਲੇ ਥੋੜ੍ਹੀ ਪੱਕੇਗੀ ਅਤੇ ਗ੍ਰੇਵੀ ਜਿਹੜੀ ਹੈ ਗਾੜ੍ਹੀ ਹੋ ਜਾਏਗੀ, ਇਸ ਕਾਰਨ ਮੈਂ ਦੋ ਢਾਈ ਗਲਾਸ ਇਹਦੇ ਵਿੱਚ ਪਾ ਦਿੱਤੇ ਅਤੇ ਇਹਨੂੰ ਆਪਾਂ ਸੱਤ ਤੋਂ ਅੱਠ ਮਿੰਟ ਲਈ ਪਕਾ ਲੈਂਦੇ ਹਾਂ। ਸੱਤ ਅੱਠ ਮਿੰਟ ਇਹਨੂੰ ਮੈਂ ਮੀਡੀਅਮ ਫਲੇਮ ਦੇ ਉੱਤੇ ਪਕਾ ਲਿਆ ਅਤੇ ਸਬਜ਼ੀ ਸਾਡੀ ਬਣ ਕੇ ਤਿਆਰ ਹੈ। ਬਹੁਤ ਹੀ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਜਦੋਂ ਇਹ ਠੰਡੀ ਹੋਏਗੀ ਹੋਰ ਵੀ ਗਾੜ੍ਹੀ ਹੋ ਜਾਏਗੀ, ਇਸ ਤੋਂ ਬਾਅਦ ਇਹਨੂੰ ਆਪਾਂ ਗਾੜ੍ਹੀ ਨਹੀਂ ਕਰਨਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬਰੀਕ ਬਰੀਕ ਕੱਟਿਆ ਹੋਇਆ ਹਰਾ ਧਨੀਆ, ਮਿਕਸ ਕਰਾਂਗੇ। ਇਹਨੂੰ ਤੁਸੀਂ ਰੋਟੀ ਦੇ ਨਾਲ, ਪਰੌਂਠੇ ਦੇ ਨਾਲ, ਚੌਲਾਂ ਦੇ ਨਾਲ ਖਾਇਓ, ਬਹੁਤ ਹੀ ਟੇਸਟੀ ਇਹ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਇਹ ਰੈਸਪੀ ਤੁਹਾਨੂੰ ਕਿੱਦਾਂ ਲੱਗੀ ਹੈ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਚੰਗੀ ਲੱਗੀ ਹੈ ਲਾਈਕ ਸ਼ੇਅਰ ਕਰਿਓ। ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਮਿਲਦੇ ਅਗਲੀ ਰੈਸਪੀ ਵਿੱਚ। ਸਤਿ ਸ਼੍ਰੀ ਅਕਾਲ ਜੀ।